ਮੰਡੀ ਗੋਬਿੰਦਗੜ੍ਹ ਦੇ ਵਿੱਚ ਹੁਣੇ ਹੁਣੇ ਕੁਝ ਸਮਾਂ ਪਹਿਲਾਂ ਲੁੱਟ ਦੀ ਘਟਨਾ ਹੋਈ ਹੈ। ਸਾਡੇ ਨਾਲ ਜਿਨ੍ਹਾਂ ਦੀ ਦੁਕਾਨ ਤੋਂ ਇਹ ਲੁੱਟ ਹੋਈ ਹੈ, ਉਹ ਨੇ। ਨਮਸਕਾਰ ਸਰ, ਕੀ ਨਾਮ ਹੈ ਤੁਹਾਡਾ?
ਅਜੇ ਕੁਮਾਰੀ।
ਕੀ ਗੱਲਬਾਤ ਕੀ ਹੋਈ ਹੈ?
ਸਰ, ਅੰਦਰ ਬੈਠਾ ਸੀਗਾ ਜੀ ਮੈਂ, ਨਾਲ ਆਪਣੇ ਦੋ ਮੁੰਡੇ ਆਪਣੇ ਕੰਮ ਕਰਦੇ ਸੀ, ਉਹ ਬੈਠੇ ਸੀ।
ਹੂੰ। ਹੂੰ।
ਤੇ ਇੱਥੇ ਹੀ ਬੈਠੇ ਸੀ ਅਸੀਂ, ਇੰਨੇ ਕੁ ਸਵਿਫਟ ਕਾਰ ਆਈ ਤੇ ਆਂਦੇ ਹੀ ਉਹਨਾਂ ਨੇ ਹੀ ਇੱਥੇ ਕਹਿੰਦੇ ਗੇਟ ਖੋਲ, ਗੇਟ ਖੋਲ।
ਹੂੰ।
ਤੇ ਮੈਨੂੰ ਲੱਗਿਆ ਪਹਿਲਾਂ ਤਾਂ ਮੈਨੂੰ ਲੱਗਿਆ ਕੋਈ ਸ਼ਾਇਦ ਸਾਡੇ ਹੀ ਬੰਦੇ ਨਾ ਆਏ ਹੋਣ।
ਹੂੰ।
ਤੇ ਬਾਅਦ ਚ ਉਹਨਾਂ ਨੇ ਜਿਹੜੇ ਹਿਸਾਬ ਨਾਲ ਗੱਲ ਕਰੀ ਤੇ ਮੈਨੂੰ ਲੱਗਿਆ ਅਜੀਬ ਜਿਹੇ ਬੰਦੇ ਨੇ।
ਹੂੰ।
ਤੇ ਉਹਨਾਂ ਨੇ ਹੀ ਇੱਥੇ ਕਹਿੰਦੇ ਗੋਲੀ ਮਾਰਾਂਗੇ, ਨਹੀਂ ਤਾਂ ਗੇਟ ਖੋਲ। ਤੇ ਜਦ ਮੈਂ ਗੇਟ ਨਹੀਂ ਖੋਲਿਆ, ਉਹਨਾਂ ਨੇ ਸਿੱਧੀ ਜੀ ਗੋਲੀ ਮਾਰੀ ਤੇ ਅੰਦਰ ਆ ਗਏ। ਤੇ ਕਹਿੰਦੇ ਫਿਰ ਮੈਂ ਉਧਰ ਨੂੰ ਸਾਈਡ 'ਚ ਮੈਂ ਉੱਪਰ ਨੂੰ ਭੱਜਣ ਲੱਗਿਆ, ਜਦ ਉਹ ਉੱਥੇ ਹੀ ਉਹਨਾਂ ਨੇ ਬਿਠਾ ਲਿਆ ਤੇ ਉਹਨਾਂ ਨੇ ਪਹਿਲਾਂ ਹੀ ਇੱਥੇ ਕੁਝ ਮਾਰਿਆ ਮੇਰੇ, ਪਤਾ ਨਹੀਂ ਕੀ ਮਾਰਿਆ ਸੀਗਾ ਜੀ।
ਹੂੰ।
ਤੇ ਉਹ ਤੋਂ ਬਾਅਦ ਉਹਨਾਂ ਨੇ ਇੱਥੇ ਹੀ ਦਰਾਜਾਂ 'ਚੋਂ ਕੈਸ਼ ਕੱਢਿਆ। ਮੈਨੂੰ ਕਹਿੰਦੇ ਹੋਰ ਦੱਸ ਕੈਸ਼ ਕਿੱਥੇ? ਮੈਂ ਕੁਝ ਨਹੀਂ ਹੈ, ਬਸ ਇਹੀ ਹੈ। ਤੇ ਉਹਨਾਂ ਨੇ ਦਰਾਜਾਂ 'ਚੋਂ ਕੈਸ਼ ਕੱਢਿਆ ਹੀ, ਨਾਲ ਦੀ ਨਾਲ ਉਹ ਭੱਜ ਗਏ।
ਕਿੱਥੇ ਗੋਲੀ ਮਾਰੀ ਸੀਗੀ?
ਸ਼ੀਸ਼ੇ ਤੇ ਮਾਰੀ ਜੀ ਗੋਲੀ।
ਸ਼ੀਸ਼ਾ, ਮਤਲਬ ਗੋਲੀ ਮਾਰ ਕੇ ਸ਼ੀਸ਼ਾ ਤੋੜ ਕੇ ਫਿਰ ਅੰਦਰ ਐਂਟਰ ਹੋਇਆ?
ਗੋਲੀ ਮਾਰ ਕੇ ਸ਼ੀਸ਼ੇ ਤੋੜੇ, ਹਾਂਜੀ, ਫਿਰ ਐਂਟਰ ਹੋਏ ਨੇ।
ਕਿੰਨਾ ਕੁ ਕੈਸ਼ ਸੀਗਾ?
ਸਾਢੇ ਪੰਦਰਾਂ ਲੱਖ।
ਫਰਮਾਂ ਦਾ ਸੀ, ਆਪਣੇ ਟ੍ਰੇਡਿੰਗ ਦਾ?
ਹਾਂਜੀ ਹਾਂਜੀ।
ਤੇ ਪਹਿਲਾਂ ਵੀ ਕਿਤੇ ਕੋਈ ਇਹੋ ਜਿਹੀ ਕੋਈ ਥ੍ਰੈਡ ਵਗੈਰਾ ਕਿਤੇ ਕੋਈ ਹੋਇਆ
ਨਹੀਂ, ਪਹਿਲਾਂ ਕਦੇ ਵੀ ਨਹੀਂ ਹੋਈ ਇੱਦਾਂ ਦਾ ਕੁਛ
ਪਹਿਲਾਂ?
ਕੋਈ ਮਤਲਬ ਕਿਹੜੀ ਭਾਸ਼ਾ, ਪੰਜਾਬੀ ਬੋਲਦੇ ਸੀ ਜਾਂ ਹਿੰਦੀ ਜਾਂ?
ਵੀ।
ਹਾਂ ਹਾਂ।
ਪੰਜਾਬੀ ਬੋਲਦੇ ਸੀਗੇ ਜੀ।
ਟੋਟਲ ਕਿੰਨੇ ਬੰਦੇ ਸੀਗੇ?
ਉਹ ਟੋਟਲੀ ਛੇ ਬੰਦੇ ਸੀਗੇ, ਜਿਨ੍ਹਾਂ ਚੋਂ ਪੰਜ ਤਾਂ ਹੀ ਕੀ ਨਾਮ ਹੈ ਅੰਦਰ ਆਏ ਸੀਗੇ ਤੇ ਇੱਕ ਕਾਰ ਚਲਾ ਰਿਹਾ ਸੀਗਾ।
ਛੇ ਬੰਦੇ। ਤੇ ਕੋਈ ਸੀਸੀਟੀਵੀ ਕੈਮਰਿਆਂ 'ਚ ਆਇਆ ਕੋਈ ਰਿਕਾਰਡਿੰਗ?
ਹਾਂਜੀ, ਇਹ ਬਾਹਰ ਜਿਹੜੇ ਸੀਸੀਟੀਵੀ ਕੈਮਰੇ ਲੱਗੇ ਹੋਏ ਨਹੀਂ ਇਹਨਾਂ 'ਚ ਕੀ ਨਾਮ ਰਿਕਾਰਡਿੰਗ ਹੈਗੀ ਹੈ ਜੀ।
ਪੁਲਿਸ ਆਈ ਕਾਰਵਾਈ ਕਰਨ?
ਹਾਂਜੀ ਹਾਂਜੀ, ਆਏ ਨੇ ਜੀ।
ਤੁਸੀਂ ਕਿਵੇਂ ਇਨਫੋਰਮ ਕੀਤਾ ਪੁਲਿਸ ਨੂੰ?
ਅੱਛਾ।
ਆਪਣੇ ਮੈਂ ਤਾਂ ਜੀ ਨਾਲ ਦੇ ਜਿਹੜੇ ਮੇਰੇ ਹੋਰ ਸੀਗੇ ਦੋਸਤ ਵਗੈਰਾ, ਬ੍ਰਦਰ ਸੀਗੇ, ਉਹਨਾਂ ਨੂੰ ਮੈਂ ਸਾਰਿਆਂ ਨੂੰ ਫੋਨ ਕਰਿਆ ਤੇ ਇਹਨਾਂ ਨੇ ਅੱਗੇ ਬੁਲਾਇਆ ਜੀ।
ਨਾਲੇ ਕਹਿੰਦੇ ਫੋਨ ਤੋੜ ਗਏ ਸੀ ਤੁਹਾਡਾ?
ਹਾਂਜੀ।
ਫੋਨ ਤੁਹਾਡਾ ਮੋਬਾਈਲ ਤੋੜਤਾ ਸੀ?
ਹਾਂਜੀ ਹਾਂਜੀ, ਫੋਨ ਵੀ ਤੋੜ ਕੇ ਗਏ ਨੇ ਜੀ। ਆਹ ਦੇਖੋ, ਫੋਨ ਮੇਰੇ ਦੋਨੋਂ ਤੋੜ ਕੇ ਗਏ ਨੇ
ਅੱਛਾ।
ਨਹੀਂ, ਮਤਲਬ ਫੋਨ ਤੋੜ ਗਏ ਸੀ ਤੇ ਫੋਨ ਤੁਸੀਂ ਕੀਤਾ ਸੀਗਾ?
ਜੀ, ਆਹ ਦੇਖੋ। ਹਾਂਜੀ।
ਫੋਨ ਤੁਸੀਂ ਕਰਕੇ ਬੁਲਾਈ ਪੁਲਿਸ?
ਫੋਨ ਮੈਂ ਕਰਦੀ ਆ, ਦੇਖੋ ਫੋਨ ਮੇਰਾ ਵੈਸੇ ਚੱਲ ਰਿਹਾ, ਪਰ ਉਹ ਮੇਰਾ ਫੋਨ ਸਾਰਾ ਬੰਦ ਆ, ਫੋਨ ਮੇਰਾ ਚੱਲ ਰਿਹਾ, ਫੋਨ ਮੇਰਾ ਵੈਸੇ
ਠੀਕ ਹੈ, ਠੀਕ।
ਮਤਲਬ ਆਪਣੇ ਵੱਲੋਂ ਡਿਸਟਰੋਏ ਕਰ ਗਏ ਫੋਨ।
ਸਾਰਾ ਭੰਨਤਾ ਜੀ।
ਡੀਐਸਪੀ ਸਾਹਿਬ, ਡੀਐਸਪੀ ਦੀ ਵਾਈਟ ਕਰ ਸਕਦੇ।
ਹਾਂਜੀ ਹਾਂਜੀ, ਆਪਣੇ ਵੱਲੋਂ ਡਿਸਟਰੋਏ ਕਰ ਗਏ ਕਿ ਫੋਨ ਡਿਸਟਰੋਏ ਹੋ ਗਏ, ਪਰ ਫੋਨ ਵੈਸੇ ਹੈਗੀ ਹੈ।
ਹੂੰ ਹੂੰ ਕਿਸੇ ਤੇ ਸ਼ੱਕ ਸ਼ੁਦਾ ਤੁਹਾਨੂੰ?
ਆਜੋ
ਨਹੀਂ, ਮੈਨੂੰ ਕਿਸੇ ਤੇ ਸ਼ੱਕ ਨਹੀਂ ਹੈ।
ਕਿੱਥੇ ਰਹਿੰਦੇ ਹੋ ਤੁਸੀਂ ਵੈਸੇ?
ਦਸ਼ਮੇਸ਼ ਕਲੋਨੀ।
ਆਜੋ।
ਡੀਐਸਪੀ ਸਾਹਿਬ ਇਹ
ਸੋ ਇਹ ਜਿਹੜੀ ਘਟਨਾ ਹੈ ਇਸ ਜਗ੍ਹਾ ਤੇ ਹੋਈ ਹੈ ਔਰ ਆਹ ਦੁਕਾਨ ਦਾ ਜਿਹੜਾ ਸ਼ੀਸ਼ਾ ਹੈ ਉਹ ਤੋੜਿਆ ਗਿਆ ਹੈ। ਹਲ ਦਿਨ ਦਿਹਾੜੇ ਜਿਹੜੀ ਇਹ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ ਕਰੀਬ ਸੱਤ ਸਾਢੇ ਸੱਤ ਵਜੇ ਦੇ ਕਰੀਬ। ਬਸ ਚਲੀ ਨਹੀਂ ਹੈਗਾ ਤਾਂ ਵਿਹਲਾ ਹੀ ਜਾਣ ਕੇ
ਮੈਂ ਉਹਨਾਂ ਨੂੰ ਰਿਕੁਐਸਟ ਕਰੀ।
ਕਿੰਨੀ ਅਮਾਉਂਟ ਸੀ?
ਸਾਢੇ ਪੰਦਰਾਂ।
ਕਿਸੇ ਤੇ ਕੋਈ ਡਾਊਟ, ਕੋਈ ਸ਼ੱਕ?
ਨਹੀਂ ਜੀ, ਨਹੀਂ।
ਇੱਕ ਮਿੰਟ, ਥੋੜੇ ਜਿਹੇ ਚੈਨਲ ਵਾਸਤੇ ਕਰ ਲਈਏ। ਇੱਕ ਮਿੰਟ, ਅਹ, ਇੱਕ ਮਿੰਟ, ਤੁਹਾਡਾ ਨਾਮ ਕੀ ਹੈ ਵੈਸੇ? ਨਾਮ ਭੁੱਲ ਗਿਆ ਜੀ ਮੈਂ।
ਅਜੇ ਕੁਮਾਰ।
ਅਜੇ ਕੁਮਾਰ ਜੀ, ਕਿੱਥੇ ਰਹਿੰਦੇ ਤੁਸੀਂ?
ਦਸ਼ਮੇਸ਼ ਕਲੋਨੀ।
ਦਸ਼ਮੀ। ਕਿੰਨੇ ਵੱਜ ਕੇ ਕਿੰਨੇ ਮਿੰਟ ਦੀ ਘਟਨਾ ਹੋਈ?
ਇਹ ਲਗਭਗ ਸੱਤ ਵਜੇ ਦੀ ਹੈ।
ਠੀਕ ਹੈ। ਕਿੰਨਾ ਕੈਸ਼ ਸੀਗਾ?
ਸਾਢੇ ਪੰਦਰਾਂ।
ਕਿੱਦਾਂ ਕਿੰਨੇ ਹਮਲਾਵਰ ਸੀਗੇ?
ਚਾਰ ਤੋਂ ਪੰਜ ਸੀਗੇ ਜਿਹੜੇ ਅੰਦਰ ਆਏ ਸੀਗੇ।
ਉਹਨਾਂ ਕੋਲ ਗੱਡੀ ਕਿਸ?
ਸਵਿਫਟ ਸੀਗੀ ਉਹਨਾਂ ਕੋਲ ਗੱਡੀ।
ਕਿੱਦਾਂ ਲੁੱਟ ਖੋਹ ਕਰਨ ਤੋਂ ਪਹਿਲਾਂ ਉਹਨਾਂ